ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਪਿੰਡ ਨਾਨੋ ਨੰਗਲ ਵਿਖੇ ਇੱਕ ਨੌਜਵਾਨ ਦੀ ਸ਼ੱਕੀ ਹਾਲਤ ਵਿੱਚ ਮੌਤ ਹੋਣ ਤੋਂ ਬਾਅਦ ਪੀੜਤ ਪਰਿਵਾਰ ਨੂੰ ਇਨਸਾਫ ਨਾ ਮਿਲਣ ਦੇ ਚੱਲਦਿਆਂ ਪੁਲਿਸ ਸਟੇਸ਼ਨ ਦੀਨਾਨਗਰ ਸਾਹਮਣੇ ਲਾਸ਼ ਰੱਖ ਕੇ ਪੁਲਿਸ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਜਿੱਥੇ ਪੁਲਿਸ ਖਿਲਾਫ ਨਾਅਰੇਬਾਜ਼ੀ ਕੀਤੀ, ਉੱਥੇ ਹੀ ਉਨ੍ਹਾਂ ਨੌਜਵਾਨਾਂ ਦੀ ਮੌਤ ਦੇ ਜ਼ਿੰਮੇਵਾਰ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕਰਨ ਦੀ ਵੀ ਗੱਲ ਆਖੀ ਗਈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਥਾਣਾ ਮੁਖੀ ਵੱਲੋਂ ਆਸ਼ਵਾਸਨ ਮਿਲਣ ਤੋਂ ਬਾਅਦ ਹੀ ਪੁਲਿਸ ਵੱਲੋਂ ਧਰਨਾ ਸਮਾਪਤ ਕੀਤਾ ਗਿਆ ਹੈ।
ਇਹ ਰੇਲਵੇ 'ਚ ਨੌਕਰੀ ਕਰਦਾ ਸੀ। ਇਹਨੂੰ ਉਹਨੂੰ ਬਹਾਨਾ ਮਾਰ ਕੇ ਆਪਣੇ ਘਰ ਲੈ ਗਈ, ਠੀਕ ਹੈ। ਸਾਨੂੰ ਨਹੀਂ ਪਤਾ ਇਹਨੇ ਉਹਦੇ ਕੋਲ ਗਵਾਹ ਸਟਾਇਆ, ਕੀ ਕੀਤਾ ਕੀ ਨਹੀਂ ਕੀਤਾ। ਇਹਨੂੰ ਉਹਨੂੰ ਮਾਰ ਕੇ ਸਾਡੇ ਗਲੀ 'ਚ ਸੁੱਟ ਗਈ। ਅਗਰ ਉਹਨੇ ਸਾਨੂੰ ਇੰਨੀ ਗੱਲ ਕਹੀ ਹੈ ਲਾਸਟ ਟਾਈਮ ਤੇ ਕਿ ਮੈਂ ਚਿੱਟਾ ਚਿੱਟਾ ਗੁੜ ਨਾਲ ਖਾਦਾ। ਸਾਨੂੰ ਨਹੀਂ ਪਤਾ ਕੀ ਖਾਦਾ ਤੇ ਕੀ ਖਵਾਇਆ। ਅਸੀਂ ਉਹਨੂੰ ਰਾਤ ਸਾਢੇ ਬਾਰਾਂ ਵਜੇ ਸਿਵਲ ਹਸਪੀਟਲ ਲੈ ਕੇ ਗਏ, ਉਹਨਾਂ ਨੇ ਸਾਨੂੰ ਰੈਫਰ ਕਰਤਾ। ਅਸੀਂ ਉੱਥੋਂ ਰੈਫਰ ਕਰਕੇ ਅਸੀਂ ਐਸਕੇਆਰ ਹਸਪੀਟਲ ਚਲੇ ਗਏ। ਉੱਥੇ ਸਾਡਾ ਪੇਸ਼ੈਂਟ ਰਿਹਾ ਹਫ਼ਤਾ ਇੱਕ ਵੈਂਟੀਲੇਟਰ ਤੇ, ਠੀਕ ਹੈ। ਸਾਨੂੰ ਉਹਨਾਂ ਨੇ ਕੁਛ ਨਹੀਂ ਕਿਹਾ, ਬਸ ਸਾਡੀ ਰਿਪੋਰਟ 'ਚ ਇਹ ਆਇਆ, ਡਾਕਟਰ ਸਾਹਿਬ ਨੇ ਇਹ ਬੋਲਿਆ ਕਿ ਇਹਨਾਂ ਨੇ ਡਰੱਗਸ ਕੀਤੀ ਦੀ ਆ, ਠੀਕ ਹੈ। ਸਾਨੂੰ ਇਨਸਾਫ ਚਾਹੀਦਾ ਔਰ ਸਾਨੂੰ ਨਹੀਂ ਪਤਾ ਉਹ ਜਨਾਨੀ ਨਹੀਂ ਸਾਨੂੰ ਮਿਲੀ। ਜੇ ਤੈਨੂੰ ਇੱਦਾਂ ਦਾ ਪਤਾ ਹੈ, ਤੂੰ ਸਾਨੂੰ ਕਨਫਰਮ ਕਰਦੀ ਕਿ ਤੁਹਾਡਾ ਮਰੀਜ਼ ਬਿਮਾਰ ਆ। ਉਹ ਸਾਡੀ ਗਲੀ 'ਚ ਸੁੱਟ ਗਈ। ਜਿਹੜੇ ਮੇਰੇ ਸਹੁਰਾ ਸਾਹਿਬ ਸੀ, ਉਹਨਾਂ ਨੂੰ ਉਹਨਾਂ ਨੇ ਪਿਓ ਬਣਾਏ ਦਾ ਸੀ। ਹਾਂ, ਤੇ ਸਾਨੂੰ ਨਹੀਂ ਪਤਾ ਅੱਗੇ ਇਹਨਾਂ ਆਪਣੀ ਭੈਣ ਦੇ, ਇਹਦੀ ਭੈਣ ਦੇ ਮੁੰਡੇ ਡਰੱਗਸ ਕਰਦੇ ਸੀ।
ਉਧਰ ਇਸ ਸੰਬੰਧੀ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹਨਾਂ ਦਾ ਆਪਸ ਵਿੱਚ ਦੋਵਾਂ ਪਰਿਵਾਰਾਂ ਨਾਲ ਸਮਝੌਤਾ ਹੋ ਗਿਆ ਹੈ, ਜਿਸ ਕਾਰਨ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਨੂੰ ਆਪਣੇ ਬਿਆਨ ਦਰਜ ਨਹੀਂ ਕਰਵਾਏ ਗਏ, ਜਿਸ ਕਾਰਨ ਹੀ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ।
ਦੇਖੋ, ਕੱਲ ਇੱਕ ਪੁਲਿਸ ਸਟੇਸ਼ਨ ਇਨਫੋਰਮੇਸ਼ਨ ਆਈ ਸੀ ਕਿ ਇੱਕ ਅਰਜੁਨ ਨਾਂ ਦਾ ਮੁੰਡਾ ਆਲੇ ਚੱਕ ਦਾ ਰਹਿਣ ਵਾਲਾ, ਉਹਦੀ ਡਿਊਰਿੰਗ ਟ੍ਰੀਟਮੈਂਟ ਜਿਹੜੀ ਹੈ ਉਹ ਡੈਥ ਹੋ ਗਈ ਹੈ ਔਰ ਘਰ ਵਾਲਿਆਂ ਨੂੰ ਇਹ ਸ਼ੱਕ ਹੈ ਕਿ ਕਿਸੇ ਇਹਦੇ ਵਿੱਚ ਕੋਈ ਫਾਲ ਪਲੇ ਨਾ ਹੋਏ। ਸੋ ਅੱਜ ਉਹਨਾਂ ਨੇ ਆਪਣੇ ਮਰੇ ਹੋਏ ਬੰਦੇ ਦੀ ਡੈੱਡ ਬੋਡੀ ਚੌਂਕ ਚ ਲੈ ਆਂਦੀ ਸੀ। ਸੋ ਐਸਐਚਓ ਸਾਹਿਬ ਨੂੰ ਵੀ ਨਾ ਹੀ ਉਹ ਆ ਕੇ ਮਿਲੇ, ਨਾ ਉਹਨਾਂ ਕੋਈ ਸਟੇਟਮੈਂਟ ਦੇ ਰਹੇ ਸੀ ਰਾਤ। ਸੋ ਆਪਾਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਆਪਣੀ ਸਟੇਟਮੈਂਟ ਲਿਖਾਓ ਔਰ ਐਜ਼ ਪਰ ਲਾ ਜੋ ਕਾਰਵਾਈ ਬਣਦੀ ਆਪਾਂ ਕਰ ਦਿੰਦੇ ਆ, ਪੋਸਟਮਾਰਟਮ ਕਰਾਉਂਦੇ ਆ, ਜੋ ਕਾਜ਼ ਆਫ ਡੈਥ ਆਏਗੀ ਉਹਦੇ ਮੁਤਾਬਕ ਕਾਰਵਾਈ ਕਰ ਦਿਆਂਗੇ। ਸੋ I hope ਕਿ ਉਹ ਆਪਣੇ ਐਸਐਚਓ ਸਾਹਿਬ ਕੋਲ ਬੈਠੇ ਆ, ਆਪਣੀ ਸਟੇਟਮੈਂਟ ਲਿਖਾ ਰਹੇ ਆ, ਤੋ ਜੈ ਐਜ਼ ਪਰ ਲਾ ਜੋ ਬਣਦਾ ਉਹ ਆਪਾਂ ਕਾਰਵਾਈ ਕਰਦੇ ਹਾਂ। ਅਹ ਦੇਖੋ, ਮੈਂ ਇੱਕ ਇੱਕ ਦੀ ਅਜੇ ਕਿਸੇ ਵੀ ਅਹ ਕੋਈ ਵੀ ਸ਼ਬਦ ਮੈਂ ਔਨ ਮੀਡੀਆ ਬੋਲਣ ਤੋਂ ਪਹਿਲਾਂ ਬੇਨਤੀ ਕਰਾਂਗਾ ਵੀ ਅਹ ਕਈ ਜਿਹੜੀਆਂ ਮੈਡੀਕਲ ਸਪੋਰਟ ਹੁੰਦੀਆਂ ਅਹ ਵਕਤ ਆਉਣ ਤੇ ਆਪਾਂ ਰਿਵੀਲ ਕਰਾਂਗੇ। ਆਪਾਂ ਨਹੀਂ ਚਾਹੁੰਦੇ ਵੀ ਇਸ ਵੇਲੇ ਕੋਈ ਮੈਡੀਕਲ ਰਿਪੋਰਟ ਜਿਹੜੀ ਆ ਉਹ ਪਬਲਿਕ ਕੀਤੀ ਜਾਏ ਤਾਂ ਕਿ ਕਿਸੇ ਦਾ ਕੋਈ ਅਹ, ਕੋਈ ਪਰਿਵਾਰ ਪਿਛਲੇ ਚਾਰ ਪੰਜ ਦਿਨ ਦੀ ਉਹ ਅਹ, ਬਾਕੀ ਜਿਹੜੇ ਇਹਦਾ ਸੋ ਡਾਕੂਮੈਂਟਰੀ ਐਵੀਡੈਂਸ ਹੈ ਸਾਡੇ ਕੋਲ, ਜੋ ਸਬੂਤ ਹੈ, ਉਹ ਆਪਾਂ ਹਸਪੀਟਲ ਦੇਵਾਂਗੇ। ਜੋ ਉਹਦੇ ਮੁਤਾਬਕ ਪੋਸਟਮਾਰਟਮ ਦੀ ਜੋ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।